ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਰੋਜ਼ਾਨਾ ਆਪ ਜੀ ਸ਼ਬਦ ਸਰਵਣ ਕਰਦੇ ਹੋ ਤੇ ਨਿੱਤ ਪ੍ਰਤੀ ਗੁਰਬਾਣੀ ਨਾਲ ਜੁੜਦੇ ਹੋ। ਸ਼ੁਕਰਾਨਾ ਗੁਰੂ ਸਾਹਿਬ ਦਾ ਜੋ ਸੰਗਤ ਇੰਨਾ ਪਿਆਰ ਦਿੰਦੀ ਹੈ, ਸੰਗਤ ਜੁੜਦੀ ਹੈਗੀ ਹੈ ਔਰ ਬਹੁਤ ਅੱਛਾ ਲੱਗਦਾ ਹੈ ਕਿ ਆਪ ਸਭ ਸਿੱਖਦੇ ਹੋ। ਤੇ ਅੱਜ ਸੰਗਤ ਜੀ ਆਪਾਂ ਸ਼ਬਦ ਨੂੰ ਹੋਰ ਵਧੀਆ ਕਰਨ ਵਾਸਤੇ ਅੱਜ ਆਪਾਂ ਸੁਰਾਂ ਵੇਖਾਂਗੇ ਤੇ Sargam ਵੇਖਾਂਗੇ, ਕਿਵੇਂ Sargam ਹੋਣੀ ਹੈ ਫੀਮੇਲ ਸਕੇਲ ਦੀ, ਤੇ ਤਾਂ ਕਿ ਇਹ ਜਿਹੜੀ ਸਰਗਮਾਂ ਹੋਣੀ ਹੈ ਇਹਦੇ ਨਾਲ ਜੋ ਆਪਣਾ ਕੀਰਤਨ ਕਰਨ ਦਾ ਜੋ ਗਲਾ ਹੋਏਗਾ ਉਹ ਗਲਾ ਤਿਆਰ ਹੋਏਗਾ, ਆਪਾਂ ਹੋਰ ਵੀ ਵਧੀਆ ਕੀਰਤਨ ਕਰ ਸਕਦੇ ਹਾਂ। ਤੇ ਆਓ ਅੱਜ ਆਪਾਂ Sargam ਵੇਖਦੇ ਹਾਂ, ਜਿਵੇਂ ਆਪ ਜੀ ਰੋਜ਼ਾਨਾ ਵੇਖਦੇ ਹੋ। ਆਪਾਂ ਫੋਰਥ ਬਲੈਕ ਆਪਣਾ ਸਾ ਹੁੰਦਾ ਹੈ, ਇੱਥੋਂ ਆਪਣੀ Sargam ਸ਼ੁਰੂ ਹੋਏਗੀ। ਤੇ ਆਓ ਅੱਜ ਆਪਾਂ Sargam ਦਾ ਥੋੜਾ ਜਿਹਾ Riyaz ਦੇਖਾਂਗੇ ਕਿਵੇਂ ਕਰਨਾ ਹੈਗਾ। ਔਰ ਆਪ ਜੀ ਘਰ ਬੈਠੇ ਇਹ ਸਾਰੀ ਸਰਗਮਾਂ ਕਰ ਸਕਦੇ ਹੋ, ਜਦੋਂ ਵੀ ਸਮਾਂ ਮਿਲੇ, 15 ਮਿੰਟ, 20 ਮਿੰਟ, ਜ਼ਿਆਦਾ ਤੋਂ ਜ਼ਿਆਦਾ ਅੱਧਾ ਘੰਟਾ ਆਪ ਜੀ ਇਸ ਤਰੀਕੇ ਦੇ ਨਾਲ ਜੋ ਅੱਜ ਮੈਂ ਦੱਸਾਂਗੀ ਆਪ ਜੀ ਕਰੋਗੇ ਤਾਂ ਆਪ ਜੀ ਕੀਰਤਨ ਲਈ ਆਪ ਬਹੁਤ ਅੱਛਾ ਕੀਰਤਨ ਕਰ ਸਕਦੇ ਹੋ ਇਸ ਤਰੀਕੇ ਦੇ ਨਾਲ। ਆਓ ਸ਼ੁਰੂ ਕਰਦੇ ਹਾਂ ਜੀ। ਇਹ ਫੋਰਥ ਬਲੈਕ ਹੈਗਾ, ਇਹ ਸਾ ਹੈਗਾ, ਜਿਵੇਂ ਆਪ ਜੀ ਰੋਜ਼ਾਨਾ ਵੇਖਦੇ ਹੋ, ਇਹ ਸਾ ਹੈਗਾ ਫੀਮੇਲ ਸਕੇਲ ਦਾ। ਔਰ ਇੱਥੋਂ ਆਪਾਂ ਸ਼ੁਰੂ ਕਰਾਂਗੇ। Sa re ga ma pa dha ni sa, sa ni dha pa ma ga re sa। ਇਹ ਹੋ ਗਿਆ। ਇਸ ਤਰੀਕੇ ਦੇ ਨਾਲ ਹੌਲੀ ਹੌਲੀ ਕਰਨਾ ਹੈਗਾ। ਇਸ ਤਰੀਕੇ ਇੱਕ ਵੀ ਇੱਕ ਫਿੰਗਰ ਨਾਲ ਵੀ ਕਰ ਸਕਦੇ ਹੋ, ਨਹੀਂ ਤਾਂ ਇਸ ਤਰੀਕੇ ਦੇ ਨਾਲ ਸਾ ਰੇ, ਦੂਸਰੀ ਇੱਥੇ ਆ ਗਈ, ਗਾ, ਇੱਥੇ ਅੰਗੂਠਾ ਆ ਗਿਆ, ਮਾ, ਫਿਰ ਪਹਿਲੀ ਆ ਗਈ, ਪਾ ਧਾ ਨੀ ਸਾ। ਇਸ ਤਰੀਕੇ ਦੇ ਨਾਲ ਇਹ ਤਿੰਨ ਫਿੰਗਰ, ਦੋ ਉਂਗਲਾਂ ਤੇ ਇੱਕ ਅੰਗੂਠਾ, sa re ga ma pa dha ni sa, sa ni dha pa ma ga ਸਾ। ਇੱਕ ਇਹ ਹੋ ਗਈ। ਇਹ ਆਪ ਜੀ ਨੇ ਆਰਾਮ ਆਰਾਮ ਨਾਲ ਕਰਨੀ ਹੈ, 10-15 ਮਿੰਟ ਇਸ ਤਰੀਕੇ ਦੇ ਨਾਲ ਬਿਲਕੁਲ ਇਕਾਗਰ ਹੋ ਕੇ ਆਪ ਜੀ ਨੇ ਇਸ ਤਰੀਕੇ ਦੇ ਨਾਲ ਕਰਨੀ ਹੈ। ਦੂਜੀ ਵੇਖੋ, ਸਾ ਸਾ ਰੇ ਰੇ ਗਾ ਗਾ ਮਾ ਮਾ ਪਾ ਪਾ ਧਾ ਧਾ ਨੀ ਨੀ ਸਾ ਸਾ, ਸਾ ਸਾ ਨੀ ਨੀ ਧਾ ਧਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ ਸਾ। ਇਹ ਹੋ ਗਈ ਦੂਸਰੀ, ਬਹੁਤ ਆਰਾਮ ਆਰਾਮ ਦੇ ਨਾਲ। ਇਹ ਆਪ ਜੀ ਨੇ ਦੋ ਸਰਗਮਾਂ ਵੇਖੀਆਂ। ਪਹਿਲਾਂ ਤਾਂ ਆਪ ਜੀ ਬਹੁਤ ਆਰਾਮ ਆਰਾਮ ਨਾਲ ਸਹਿਜੇ ਸਹਿਜੇ ਕਰੋਗੇ ਤੇ ਉਸ ਤੋਂ ਬਾਅਦ ਥੋੜਾ ਫਿਰ ਜਲਦੀ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਸਾ ਰੇ ਰੇ ਗਾ ਗਾ ਮਾ ਮਾ ਪਾ ਪਾ ਧਾ ਧਾ ਨੀ ਨੀ ਸਾ ਸਾ, ਸਾ ਸਾ ਨੀ ਨੀ ਧਾ ਧਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ ਸਾ। ਇਸ ਤਰੀਕੇ ਦੇ ਨਾਲ ਪਹਿਲਾਂ ਸਹਿਜੇ ਸਹਿਜੇ ਕਰੋ। ਜਦੋਂ ਆਪ ਜੀ ਨੂੰ ਅੱਛੀ ਪ੍ਰੈਕਟਿਸ ਹੋ ਜੇ ਸਹਿਜੇ ਸਹਿਜੇ ਦੀ, ਫਿਰ ਆਪ ਥੋੜਾ ਸਪੀਡ ਕਰ ਸਕਦੇ ਹੋ, ਸਪੀਡ ਨਾਲ ਕਰੋਗੇ ਉਹ ਵੀ ਸਹੀ ਰਹੇਗਾ। ਹੁਣ ਅੱਗੇ ਵੇਖਦੇ ਹਾਂ ਤੀਸਰਾ ਲੈਸਨ। ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ, ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਇਹ ਤੀਸਰੀ Sargam ਹੈਗਾ, ਇਹ ਤੀਸਰੀ Sargam ਹੈ। ਇਸ ਤਰੀਕੇ ਦੇ ਨਾਲ ਸਹਿਜੇ ਸਹਿਜੇ ਕਰਕੇ ਫਿਰ ਥੋੜਾ ਸਪੀਡ ਰੱਖਾਂਗੇ ਆਪਾਂ। ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ, ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਇਸ ਤਰੀਕੇ ਦੇ ਨਾਲ ਪਹਿਲਾਂ ਸਹਿਜੇ ਸਹਿਜੇ, ਫਿਰ ਸਪੀਡ ਨਾਲ। ਔਰ ਅੱਗੇ ਵੇਖਦੇ ਹਾਂ ਚੌਥਾ ਲੈਸਨ। ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ, ਸਾ ਨੀ ਧਾ ਪਾ ਨੀ ਧਾ ਮ, ਧਾ ਪ ਮ ਗ, ਪ ਮ ਗ ਰੇ, ਮ ਗ ਰੇ ਸਾ। ਇਹਨੂੰ ਸਪੀਡ ਨਾਲ ਕਰਦੇ ਹਾਂ। ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ, ਸਾ ਨੀ ਧਾ ਪਾ ਨੀ ਧਾ ਪਾ ਮਾ ਧਾ ਪਾ ਮਾ ਗਾ ਪਾ ਮਾ ਗਾ ਰੇ ਮਾ ਗਾ ਰੇ ਸਾ। ਇਸ ਤਰੀਕੇ ਦੇ ਨਾਲ ਸਪੀਡ ਨਾਲ। ਹੁਣ ਅੱਗੇ ਵੇਖਦੇ ਹਾਂ ਪੰਜਵਾਂ ਲੈਸਨ। ਸਾ ਰੇ ਗਾ ਮਾ ਪਾ ਰੇ ਗਾ ਮਾ ਪਾ ਧਾ ਗਾ ਮਾ ਪਾ ਧਾ ਨੀ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਨੀ ਧਾ ਪਾ ਮਾ ਗਾ ਧਾ ਪਾ ਮਾ ਗਾ ਰੇ ਪਾ ਮਾ ਗਾ ਰੇ ਸਾ। ਇੱਕ ਵਾਰੀ ਹੋਰ ਵੇਖੋ। ਸਾ ਰੇ ਗਾ ਮਾ ਪਾ ਰੇ ਗਾ ਮਾ ਪਾ ਧਾ ਗਾ ਮਾ ਪਾ ਧਾ ਨੀ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਨੀ ਧਾ ਪਾ ਮਾ ਗਾ ਧਾ ਪਾ ਮਾ ਗਾ ਰੇ ਪਾ ਮਾ ਗਾ ਰੇ ਸਾ। ਸਾ ਰੇ ਗਾ ਮਾ ਪਾ ਰੇ ਗਾ ਮਾ ਪਾ ਧਾ ਗਾ ਮਾ ਪਾ ਧਾ ਨੀ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਨੀ ਧਾ ਪਾ ਮਾ ਗਾ ਧਾ ਪਾ ਮਾ ਗਾ ਰੇ ਪਾ ਮਾ ਗਾ ਰੇ ਸਾ। ਇਹ ਸੀਗੇ ਪੰਜ ਲੈਸਨ ਸਰਗਮਾਂ ਦੇ। ਇਹ ਸਿੰਪਲ ਸਰਗਮਾਂ ਸੀਗੀਆਂ। ਆਪ ਜੀ ਨੇ ਇਸ ਤਰੀਕੇ ਦੇ ਨਾਲ ਰੋਜ਼ਾਨਾ ਅੱਧਾ ਘੰਟਾ ਘੱਟ ਤੋਂ ਘੱਟ ਪ੍ਰੈਕਟਿਸ ਕਰਨੀ ਔਰ ਇਹ ਆਪ ਜੀ ਲਗਾਤਾਰ ਰੋਜ਼ਾਨਾ ਕਰੋਗੇ ਤੇ ਬਹੁਤ ਅੱਛਾ ਕੀਰਤਨ ਕਰਨ ਲਈ ਗਲਾ ਤਿਆਰ ਹੋ ਜਾਏਗਾ, ਸੁਰ ਵਿੱਚ ਆ ਜਾਏਗਾ, ਲੈਅ ਵਿੱਚ ਆ ਜਾਏਗਾ ਔਰ ਤਰਜ਼ ਵੀ ਬਹੁਤ ਸੋਹਣੀ ਨਿਕਲੇਗੀ ਜੇ ਆਪ ਜੀ ਇਸ ਤਰੀਕੇ ਦੇ ਨਾਲ Riyaz ਰੋਜ਼ਾਨਾ ਕਰੋਗੇ। ਸਿੰਪਲ ਸਰਗਮਾਂ ਦਾ ਪਹਿਲਾਂ ਹੌਲੀ ਹੌਲੀ ਕਰਨਾ ਹੈਗਾ। ਬਹੁਤ ਹੀ ਸਹਿਜੇ ਸਹਿਜੇ ਆਪ ਜੀ ਨੇ ਜਿੰਨੇ ਵੀ ਪੰਜ ਲੈਸਨ ਦੱਸੇ ਨੇ, ਪੰਜੇ ਦੇ ਪੰਜੇ ਲੈਸਨ ਹੌਲੀ ਹੌਲੀ ਕਰਕੇ, ਪਹਿਲਾਂ ਬਹੁਤ ਹੌਲੀ ਹੌਲੀ, ਜੋ ਨਵੇਂ ਨੇ ਉਹ ਬਿਲਕੁਲ ਹੌਲੀ ਹੌਲੀ ਕਰ ਸਕਦੇ ਨੇ, ਉਸ ਤੋਂ ਬਾਅਦ ਹੌਲੀ ਹੌਲੀ ਫਿਰ ਸਪੀਡ ਵਧਾਉਣੀ ਹੈਗੀ ਹੈ ਔਰ ਜਿਨ੍ਹਾਂ ਨੂੰ ਥੋੜਾ ਬਹੁਤ Riyaz ਆਉਂਦਾ ਹੈ ਉਹ ਸਪੀਡ ਨਾਲ ਕਰ ਸਕਦੇ ਨੇ ਤਾਂ ਕਿ ਹੋਰ ਵੀ ਉਹਨਾਂ ਦਾ ਗਲਾ ਅੱਛਾ ਹੋ ਸਕੇ। ਇਸ ਤਰੀਕੇ ਦੇ ਨਾਲ ਆਪ ਜੀ ਨੇ ਪ੍ਰੈਕਟਿਸ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।